ਤੇ ਹਾਜੀ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਵੀ ਤੁਸੀਂ ਆਪਣੀ ਘਰ ਦੀ ਹੀ ਮੱਝਾਂ ਚੋਂ ਬਰੀਡਰ ਸਲੈਕਟ ਕਰਦੇ ਹੁੰਦੇ ਆ, ਉਦੋਂ ਕਿਹੜੀ ਬਰੀਕੀਆਂ ਦੇਖ ਕੇ ਸਲੈਕਟ ਕਰਦੇ
ਹਾਂਜੀ।
ਮੇਰੇ ਕੋਲ ਸੌ ਡੇਢ ਸੌ ਮੱਝ ਰਹੀ ਹੈ ਹਰ ਟਾਈਮ।
ਹੁੰਦੇ ਆ ਤੁਸੀਂ?
ਹਾਂਜੀ।
ਮੈਂ ਸੌ ਮੱਝ ਦੇ ਵਿੱਚੋਂ ਜਦੋਂ ਬਰੀਡਰ ਸਿਲੈਕਟ ਕਰਦਾ ਨਾ, ਫਿਰ ਮੋਬਾਈਲ ਬੰਦ ਕਰਕੇ ਕੱਲਾ ਬੈਠ ਕੇ ਨਾ, ਫਿਰ ਇੱਥੇ ਮੱਝਾਂ ਕਢਵਾਉਣਾ।
ਹਾਂਜੀ। ਹਾਂਜੀ।
ਇੱਕ ਇੱਕ ਦੀ ਚੁਆਈ ਦਾ ਪਤਾ ਹੈ, ਕਿੰਨਾ ਲੰਬਾ ਦੁੱਧ ਹੈ ਅਗਾੜੀ 'ਚ, ਕਿੰਨਾ ਪਿਛਾੜੀ, ਪੂਰੀ ਮੱਝ ਨੂੰ ਸਮਝਣਾ।
ਹਾਂਜੀ।
ਸੌ ਦੇ ਵਿੱਚੋਂ ਪੰਜਾਹ ਮੱਝਾਂ ਕੱਢ ਦੇਣਾ, ਪੰਜਾਹ ਦੇ ਵਿੱਚੋਂ ਫਿਰ ਪੰਜੀ ਕੱਢ ਦੇਣਾ, ਪੰਜੀ ਦੇ ਵਿੱਚੋਂ ਫਿਰ ਦਸ ਕੱਢ ਦੇਣਾ, ਪੰਜ ਪੰਦਰਾਂ ਰਹਿ ਗਿਆ, ਪੰਦਰਾਂ ਦੇ ਵਿੱਚੋਂ ਪੰਜ ਕੱਢ ਦੇਣਾ, ਫਿਰ ਉਹਨਾਂ ਦਸ ਨੂੰ ਲਾਈਨ 'ਚ ਖੜਾਉਣਾ।
ਅੱਛਾ। ਹਾਂਜੀ। ਹਾਂਜੀ।
ਫਿਰ ਉਹਨਾਂ ਦੀ ਨਸਲ ਤੋਂ ਲੈ ਕੇ ਪੈਰਾਂ ਤੋਂ ਲੈ ਕੇ ਅਗਾੜੀ 'ਚ ਕਿੰਨਾ ਦੁੱਧ ਹੈ, ਪਿਛਾੜੀ 'ਚ ਕਿੰਨਾ ਦੁੱਧ ਹੈ, ਇਹਦੀ ਲੰਬਾਈ ਕੀ ਹੈ, ਇਹ ਪੂਰੇ ਸੂਏ 'ਚ ਇਹਨੇ ਸਾੜੂ ਕੀਤਾ ਨਹੀਂ ਕੀਤਾ, ਇਹਨੇ ਪੂਰੇ ਸੂਏ ਬੱਚਾ ਕਦੇ ਹੱਲੀਏ, ਹੱਲਣ ਨੂੰ ਸਮਝਦੇ ਹੋ ਵੀ ਮਿਲੀ ਨਹੀਂ, ਬਈ ਮਿਲੀ।
ਹਾਂਜੀ ਹਾਂਜੀ, ਬਿਲਕੁਲ ਮਿਲੀ ਟੱਪ ਗਈ।
ਫਿਰ ਉਹਦੇ ਵਿੱਚੋਂ ਦਸ ਮੱਝਾਂ ਦੇ ਵਿੱਚੋਂ ਪੰਜ ਮੱਝਾਂ ਕ- ਰੱਖੀਆਂ, ਪੰਜ ਦੇ ਵਿੱਚੋਂ ਜਾ ਕੇ ਦੋ ਮੱਝਾਂ ਸਿਲੈਕਟ ਕੀਤੀਆਂ, ਦੋ ਦਾ ਜਾ ਕੇ ਬਰੀਡਰ ਰੱਖਦਾ ਰਿਹਾ।
ਹਾਂਜੀ। ਹਾਂਜੀ। ਅੱਛਾ। ਵਾਹ ਜੀ।